ਫਿਰ ਉਦੋਂ ਤੁਹਾਡੇ ਲੀੜੇ ਕੱਪੜੇ ਤੁਸੀਂ ਕਿਵੇਂ, ਮਤਲਬ ਕਿੱਥੋਂ ਲੈਣ ਜਾਂਦੇ ਸੀ ਤੇ ਕੀ ਉਦੋਂ ਰਿਵਾਜ ਕਿਹੜੇ ਹੁੰਦੇ ਸੀ, ਕਿਵੇਂ ਦੇ ਕੱਪੜੇ, ਕਿੰਨੇ ਕੁ ਸੂਟ ਹੁੰਦੇ ਸੀ ਤੁਹਾਡੇ ਕੋਲ?
ਰਿਵਾਜ ਰਿਵਾਜ ਮੈਂ ਤਾਂ ਦੂਆ ਨੇ, ਅਸੀਂ ਤਾਂ ਜਿਉਂ ਅੱਡ ਹੋ ਗਏ ਫਿਰ ਲਿਆਂਦੇ ਹੀ ਨਾ, ਲਿਆਉਣੇ ਕਿੱਥੋਂ ਸੀ?
ਅੱਛਾ। ਹੂੰ ਹੂੰ।
ਤੇ ਨਾਨੀ ਤੇਰੀ
ਹੂੰ ਹੂੰ।
ਉਹ ਉੱਥੋਂ ਘੱਲ ਦਿੰਦੀ ਸੀ ਸਿਵਾ ਕੇ।
ਮਤਲਬ ਤੁਹਾਡੇ ਮੰਮੀ?
ਹਾਂ ਹਾਂ।
ਮੰਮੀ ਦੀ ਨਾਨੀ? ਅੱਛਾ।
ਤੇ ਮੰਮੀ ਦੀ ਨਾਨੀ ਨੇ ਉੱਥੋਂ ਘੱਲ ਦੇਣੇ।
ਹੂੰ।
ਤੇ ਫੇਰ ਮੈਂ ਨਾ ਜਦੋਂ ਜਦੋਂ ਅੱਡ ਹੋਈ ਤੇ ਕਹਿੰਦਾ ਇਉਂ ਨਹੀਂ ਕਰਨਾ ਆਪਾਂ।
ਹੂੰ।
ਫੇਰ ਮੇਰੇ ਨਾ ਪੱਚੀ ਪੱਚੀ ਗਜ ਦੇ ਪੰਜ ਘੱਗਰੇ ਸੀ ਚਿੱਟੇ।
ਅੱਛਾ।
ਜਦੋਂ ਗਰਮੀ ਆਉਣੀ ਅਸੀਂ ਇੱਕ ਡੇਢ ਲੈਣਾ, ਦੋ ਤਿੰਨ ਬਾਪੂ ਤੇਰੇ ਦੇ ਸਿਉਂ ਦੇਣੇ ਚੰਗੇ ਤੇ ਦੋ ਤਿੰਨ ਮੈਂ ਕੁੜਤੀਆਂ ਸਿਉਂ ਲੈਣੀਆਂ।
ਹਾਂ। ਅੱਛਾ।
ਸਿਉਂ ਕੇ ਜਦੋਂ ਉਹ ਬਸ ਅੱਜ ਪਾਇਆ ਤੇ ਰਾਤ ਨੂੰ ਤੂੰ ਐ ਧੋ ਕੇ ਤੇ ਰਾਜਵਰ ਲਾ ਕੇ ਟੰਗ ਦੇਣੇ। ਜਿਹਨੇ ਆਖਣਾ ਕੁੜੇ ਚਿੱਟੇ ਹੀ ਚਿੱਟੇ ਹੋਏ ਹੁੰਦੇ, ਇਹ ਤਾਂ ਇਹ ਤਾਂ ਚਿੱਟੀ ਹੀ ਰਹਿੰਦੀ ਆ, ਕੋਈ ਇੱਥੋਂ ਕਿੱਥੋਂ ਇੰਨਾ ਇਹਦੇ ਕੋਲੇ ਆਇਆ।
ਹੂੰ। ਹਾਂ, ਪਰ ਇੰਨਾ ਨੀ ਵੀ ਜਗਾੜ ਲਾਉਂਦੀ ਹੁੰਦੀ ਸੀ ਬੇਬੇ।
ਤੇਰੇ ਤੇਰੇ ਬਾਪੂ ਨੇ ਬੋਤੇ ਤੇ ਲੱਦਣਾ,
ਹੂੰ। ਹੂੰ।
ਜੇ ਛੱਲੀਆਂ ਹੋ ਜਾਣੀਆਂ ਤੇ ਛੱਲੀਆਂ ਦੀ ਬੋਰੀ ਲੱਦ ਲੈਣੀ, ਮੋਗੇ ਤੁਰ ਕੇ ਆਉਣਾ ਇੱਥੇ, ਗੱਡੀ ਚੜ੍ਹ ਜਾਣਾ, ਇੱਥੋਂ ਤੁਰ ਕੇ ਆਉਣਾ।
ਹੂੰ। ਹੂੰ ਹੂੰ। ਹੂੰ।
ਫੇਰ ਜਦੋਂ ਹੋ ਜਾਣਾ ਚੱਬਣਾ ਨਾ, ਇੱਕ ਬੋਰੀ ਉਹ ਭਰ ਲੈਣੀ, ਆਟਾ ਪਿਹਾ ਲੈਣਾ, ਆਟਾ ਪਿਹਾ ਕੇ ਗੱਟੂ ਉਹ ਸਾਨੂੰ ਦੇ ਜਾਣਾ ਮੱਕੀ ਦਾ।
ਅੱਛਾ। ਮਤਲਬ ਰੋਟੀ ਲਈ ਇੰਨੀ ਮਿਹਨਤ ਕਰਨੀ ਪੈਂਦੀ ਸੀ, ਪੈਸਾ ਤਾਂ ਉਦੋਂ ਪੈਸੇ ਦਾ ਲਾਲਚ ਨਹੀਂ ਸੀ ਹੈਗਾ ਹਨਾ।
ਪੈਸਾ ਤਾਂ ਹਾਂ ਬਣਦਾ ਹੀ ਨਹੀਂ ਸੀ।
ਹਾਂ।
ਫੇਰ ਜਦੋਂ ਅਸੀਂ ਨਾ ਦੂਆ ਨਹੀਂ ਆਇਆ, ਸਾਡੇ ਕੋਲੇ ਪੈਸਾ ਬਣ ਗਿਆ ਥੋੜ੍ਹਾ ਜਿਹਾ ਬਣਿਆ, ਅਸੀਂ ਫੇਰ ਮੈਂ ਲੈ ਲਈ।
ਹੂੰ ਹੂੰ। ਅੱਛਾ।
ਜਦੋਂ ਅਸੀਂ ਮੈਂ ਲੈ ਲਈ, ਚੱਲ ਫੇਰ ਅਸੀਂ ਘਰੇ ਹੀ ਆਪਦਾ ਗੁਜ਼ਾਰਾ ਕਰ ਲਿਆ ਕਰੀਏ।
ਕਿੰਨੇ ਦੀ ਮੱਝ ਲਈ, ਦੋ ਸੌ ਦੀ ਕਿ ਚਾਰ ਸੌ ਦੀ?
ਨਹੀਂ, ਅਸੀਂ ਨਾ ਉਦੋਂ ਛੇ ਸੌ ਦੀ ਉਹਨਾਂ ਤੋਂ ਲਈ। ਤੇ ਇੱਕ ਮੇਰੇ ਤਾਏ ਨੇ, ਉਹਦੇ ਜਿਹਦੇ ਬੱਚੇ ਹੈ ਨਹੀਂ ਸੀ, ਉਹਨੇ ਬੂਰੀ ਮੱਝ ਤੇ ਤਿੰਨ ਕੁ ਦੋ ਕੁ ਕਿੱਲੋ ਦੁੱਧ ਦਿੰਦੀ ਸੀ ਤੇ ਉਹਨੂੰ ਭਾਰ ਪੈਂਦਾ ਸੀ।
ਅੱਛਾ। ਹੂੰ। ਅੱਛਾ।
ਤਾਇਆ ਮੇਰਾ ਆਂਦਾ ਨਾ ਚੱਲ ਆਪਾਂ, ਮੇਰਾ ਨਾਮ ਮਰੋ ਸੀ ਤੇ ਆਖੇ ਮਰੋ ਨੂੰ ਦੇ ਦਈਏ।
ਹੂੰ ਹੂੰ। ਹੂੰ ਹੂੰ।
ਤੇ ਉਹ ਅਸੀਂ ਤਿੰਨ ਸੌ ਦੀ, ਤਿੰਨ ਸੌ ਵੀਹ ਕੇ ਦੇ ਆਇਆ, ਉਹ ਤਾਂ ਲੈਂਦੇ ਨਹੀਂ ਸੀ।
ਹੂੰ।
ਇਹ ਆਂਦਾ ਚੱਲ ਕੋਈ ਨਹੀਂ, ਲੈ ਆਂਦੀ ਅਸੀਂ।
ਹੂੰ।
ਤੇ ਉਸ ਨਾ ਜਿੰਨਾ ਉਹਦਾ ਦੁੱਧ ਸੀ ਅਸੀਂ ਸੱਤਾ ਧਰ ਦੇਣਾ, ਅੱਧਾ ਕਿੱਲੋ ਮੱਖਣੀ ਉਹਦੀ, ਦੋ ਕਿੱਲੋ ਵਿੱਚੋਂ ਦੁਕਾਨੀ ਨਿਕਲ ਆਉਂਦੀ, ਇੰਨਾ ਘਿਓ ਸੀ ਉਹਦੇ ਥੱਲੇ।
ਹੂੰ। ਨਿਕਲ ਆਉਣੀ। ਹੂੰ।
ਮੈਂ ਫਿਰ ਉਹ ਰੱਖ ਲੈਣਾ, ਘਿਓ ਵੇਚਣ ਲੱਗ ਗਈ।
ਹੂੰ।
ਰੁਪਈਏ ਦਾ ਕਿੱਲੋ ਦੁਕਾਨ ਘਿਓ ਸੀ। ਫਿਰ ਤਾਂ ਉਹ ਹੋ ਗਿਆ, ਫਿਰ
ਘਿਓ ਸੀ।
ਹੁਣ ਸੱਸ ਨੂੰ ਨੀ ਮਿਲਦਾ।
ਪੰਜ ਤਾਂ ਹੀ ਵੇਚਿਆ ਮੈਂ, ਪੰਜ ਤਾਂ ਹੀ ਘਿਓ ਵੇਚਿਆ ਬਸ।
ਹੂੰ।
ਫਿਰ ਸਾਰਾ ਕੁਛ ਵੀ ਘਰੇ ਜਣੀ ਆਪਦੇ ਹੋ ਗਿਆ।
ਹੂੰ।
ਫਿਰ ਜਦੋਂ ਉਹ ਤੇਰੇ ਮਾਮੇ ਹੋਣੀ ਕੀ ਕਰਦੇ ਸੀ, ਨਿੱਕੇ ਨਿੱਕੇ ਨੇ ਪੰਮੀ ਨੇ ਜੇ ਖਿੰਦਰ ਤਾਂ ਨਹੀਂ ਸੀ ਲਾਉਂਦਾ ਲੂੰਦਾ ਦੁੱਧ ਦੱਧ, ਨਾ ਤੂੰ ਪਾਉਂਦੀ ਲਾਉਂਦੀ ਸੀ।
ਹੂੰ। ਹੂੰ। ਹੂੰ।
ਤੇ ਉਹਨੇ ਜੱਗ ਭਰਨਾ ਤੇ ਵਿੱਚ ਰੂੰ ਭਰ ਕੇ ਪਾ ਲੈਣਾ ਘਿਓ, ਤੇ ਉਹਨੇ ਫਿਰ ਪੰਮੀ ਨੂੰ ਵੀ ਦੇ, ਖਿੰਦਰ ਨੂੰ ਵੀ ਦੇ ਦੇਣਾ, ਸਾਰਿਆਂ ਨੂੰ ਤੇਰੇ ਬਾਪੂ ਨੇ ਪੀ ਲੈਣਾ।
ਹੂੰ। ਹਾਂ।
ਚੱਲ ਫਿਰ ਰੋਟੀ ਥੋੜਾ ਹੀ ਫਰਕ ਰਹਿਣਾ।
ਹੂੰ। ਹੂੰ, ਵੀ ਦੁੱਧ ਘਿਓ ਜ਼ਿਆਦਾ ਖਾਂਦੇ ਸੀ ਉਦੋਂ।
ਹਾਂ, ਦੁੱਧ ਘਿਓ ਜ਼ਿਆਦਾ ਖਾਂਦੇ ਸੀ।
ਹੂੰ।
ਫਿਰ ਲਾਟਣਾ ਹੁੰਦੀਆਂ ਸੀ, ਕਿਹੜਾ ਬਿਜਲੀ ਸੀ।
ਹੂੰ।
ਇੱਕ ਪੀਪੀ ਤੇਲ ਦੀ ਨਾ ਮੈਂ ਨਾ ਲਾਟਣ 'ਚ ਪਾ ਕੇ ਸਾਲ ਕੱਢਦੀ ਸੀ।
ਅੱਛਾ, ਕਿੰਨੇ ਲੀਟਰ ਦੀ ਪੀਪੀ ਸੀ?
ਪੰਜ ਲੀਟਰ ਦੀ।
ਤੇ ਉਹਦੇ ਨਾਲ ਸਾਲ?
ਸਾਲ ਲਾਟਣ 'ਚ ਪਾ ਕੇ ਕੱਢਿਆ।
ਮਤਲਬ ਉਨੀ ਕੁ ਲੋੜ ਪੈਣ ਤੇ ਜਗਾਉਣੀ।
ਨਹੀਂ, ਦਿਨੇ ਦਿਨੇ ਰੋਟੀਆਂ ਪਕਾ ਲੈਣੀਆਂ, ਉੱਤੇ ਕੋਠੇ 'ਤੇ ਰੱਖ ਲੈਣੀਆਂ, ਕੋਠੇ 'ਤੇ ਚੜ੍ਹ ਜਾਂਦੇ ਸੀ।
ਰੋਟੀਆਂ ਟਾਈਮ ਨਾਲ ਪਕਾ ਲੈਂਦੇ, ਕੋਠੇ ਤੇ ਚੜ੍ਹ ਜਾਂਦੇ, ਉੱਥੇ ਬਹਿ ਕੇ ਖਾਂਦੇ।
ਤੇ ਕਿਤੇ ਜਦੋਂ ਸਵੇਰੇ ਤੜਕੇ ਉੱਠਦੇ ਸੀ, ਕਿਉਂ ਨਹਾ ਕੇ ਗੁਰਦੁਆਰੇ ਜਾਂਦੀ ਸੀ, ਉਦੋਂ ਸੁਨੇਹਾ ਉੱਠਣਾ ਵੀ ਇਹਨਾਂ ਨੇ ਕੰਮੀ ਧੰਦੀ ਜਾਣਾ।
ਹਾਂ ਵੀ। ਅੱਛਾ। ਹਾਂ। ਹੂੰ।
ਨੇਰੇ ਨੇਰੇ ਤੇਰੇ ਬਾਪੂ ਹੋਣੀ
ਹੂੰ।
ਪੱਠੇ ਲੈ ਆਉਂਦੇ ਸੀ।
ਹਾਂ।
ਦੋ ਮੱਝਾਂ ਹੋ ਗਈਆਂ, ਚੱਲ ਫੇਰ ਜਦੋਂ ਇੱਕ ਸੂਈ, ਉਦੋਂ ਸਾਡੇ ਡੇਅਰੀ ਬਣ ਗਈ।
ਹੂੰ। ਠੀਕ ਆ।
ਤੇ ਉਹ ਜਦੋਂ ਦੂਜੀ ਜਿਹੜੀ ਬੁੰਡ ਲਈ ਸੀ, ਉਹ ਅਸੀਂ ਫਿਰ ਉਹਦਾ ਦੁੱਧ ਪਾਉਣ ਲੱਗ ਗਏ। ਦੂਜੀ ਸੂਬੀ ਚੱਲ ਉਹਦਾ ਦੁੱਧ ਪਾਉਣ ਲੱਗ ਗਏ।
ਹੂੰ। ਮਤਲਬ ਉਦੋਂ ਦੁੱਧ ਪਾ ਦਿੰਦੇ ਸੀ ਹੈ, ਆ ਗਈਆਂ ਸੀ ਡੇਅਰੀਆਂ ਹੈ।
ਹਾਂ, ਆ ਗਈ ਸੀ ਡੇਅਰੀ। ਪੰਮੀ ਹੋਣੀ ਹੋ ਗਏ ਸੀ ਦਸਾਂ ਦਸਾਂ ਵਰਿਆਂ ਦੇ ਜਦੋਂ ਡੇਅਰੀ ਆਈ ਹੈ।
ਅੱਛਾ, ਠੀਕ ਠੀਕ ਆ।
ਹਾਂ, ਉਦੋਂ ਇਹਨਾਂ ਨੇ ਬਸ ਦੂਆ ਨੀ ਮਈਆਂ ਚਾਰ ਲਿਆਉਣੀਆਂ। ਤੇਰਾ ਉਹ ਤਾਂ ਸਾਡੇ ਦਸ ਵਰੇ ਹੀ ਪਾਣੀ ਆਉਂਦਾ ਰਿਹਾ।
ਹੂੰ। ਅੱਛਾ।
ਹਾਂ,
ਬੜਾ ਔਖਾ ਸਾਰਿਆ ਮਤਲਬ ਤੁਹਾਡੀ।
ਬਹੁਤ ਔਖਾ ਸਾਰਿਆ।
ਆ ਜਿਹੜਾ ਭਾਪੇ ਕੇ ਬੂਹੇ ਅੱਗੇ ਸੇਮ ਨਾਲਾ ਏ, ਤੇ ਇੱਥੋਂ ਇਹ ਸੇਮ ਨਾਲਾ ਨਿਕਲਿਆ ਤੇ ਸੇਮ ਨਿਕਲੀ, ਨਹੀਂ ਤਾਂ ਸਟੇਸ਼ਨ ਦੇ ਰਾਹ
ਹੂੰ।
ਫੇਰ ਸਾਡੇ ਸਾਈਆਂ ਵਾਲੇ ਵਾਲਾ ਬਣਿਆ, ਸਾਈਆਂ ਵਾਲੇ ਵਾਲਾ ਬਣਿਆ ਵੱਡਾ ਨਹਿਰਾਂ ਦਾ।
ਕੁਛ ਨਹੀਂ ਸੀ ਹੁੰਦਾ, ਸਾਰਾ ਰੌੜ ਹੀ ਹੁੰਦਾ ਸੀ, ਨਾ ਕੋਈ ਰੁੱਖ ਹੁੰਦਾ ਸੀ।
ਫੇਰ ਉਹਨੇ ਨਹਿਰਾਂ ਕਢਾਈਆਂ, ਸਾਈਆਂ ਵਾਲੇ ਦਾ ਪਹਿਲਾਂ ਬਣਿਆ ਸੀ।
ਹੂੰ। ਹੂੰ। ਫਿਰ ਅਸੀਂ ਤਾਂ ਐਵੇਂ ਹੀ ਆਖੀ ਜਾਂਦੇ ਵੀ ਅਸੀਂ ਔਖੇ, ਅਸੀਂ ਔਖੇ, ਅਸੀਂ ਤਾਂ ਬਹੁਤ ਸੌਖੇ ਆ ਤੁਹਾਡੇ ਨਾਲੋਂ।
ਹਾਂਜੀ, ਅਸੀਂ ਤਾਂ ਬਹੁਤ ਦੂਆ ਨਹੀਂ।
ਹੁਣ ਤਾਂ ਮਾਰੀ ਸੈਲਫ ਗੱਡੀ ਤੇ ਚਲੋ ਸ਼ਹਿਰ, ਜੋ ਮਰਜ਼ੀ ਲੈ ਆਓ, ਖਾਓ ਪੀਓ ਜਿਹੜੇ ਚੀਜ਼ ਨੂੰ ਜੀ।
ਹਾਂ ਹਾਂ, ਫੇਰ ਅਸੀਂ ਨਾ ਹੌਲੀ ਹੌਲੀ ਤੇ ਇੱਕ ਵਾਹਵਾ ਹੋ ਗਏ ਜਦੋਂ ਹੋ ਗਏ ਦਸਾਂ ਦਸਾਂ ਸਾਲਾਂ ਦੇ, ਤੇ ਤੂੰ ਦੂਆ ਨਹੀਂ ਸਹੇਲੀਆਂ ਨਾਲ ਬਸ ਮੈਂ ਬਾਹਰ ਕੰਮ ਕਰਾਉਂਦੀ ਸੀ, ਨਾਲ ਜਾਂਦੀ ਸੀ।
ਹੂੰ। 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 ਹੂੰ।
ਮੇਰੇ ਬਾਪੂ ਦੇ ਪੰਮੀ ਵੀ ਜਾ ਵੜਦਾ ਸੀ। ਪੰਮੀ ਇਹ ਪੜ੍ਹਨ ਨੂੰ ਇਹਨਾਂ ਨੂੰ ਤੋਰ ਤੂਰ ਦਿੰਦੀ ਸੀ, ਆਪ ਜਾ ਵੜਦੀ ਸੀ।
ਹੂੰ।
ਤੇ ਉਦੋਂ ਮੈਂ ਰੋਟੀਆਂ ਰਾਟੀਆਂ ਦੇ ਆਉਣੀਆਂ ਜਾ ਕੇ।
ਹੂੰ।
ਮੇਰੇ ਪੰਜ ਸੂਟਾਂ ਦੇ ਵਿੱਚ ਨਾਲੇ ਪਾ ਕੇ ਰੱਖੇ ਹੋਏ ਸੀ। ਮੇਰਾ ਭਰਾ ਕਹਿੰਦਾ ਵੱਡਾ ਸਿਉਂ ਕੇ, ਮਾਂ ਨੂੰ ਆਖਣਾ ਮੇਰੀ ਨੂੰ, ਤੇਰਾ ਮਾਮਾ
ਹੂੰ। ਹੂੰ।
ਸਿਉਂਦੇ ਲੀੜੇ ਹੋਣ ਦੂਆ ਸਵਾ ਦੇ, ਨਾ ਤੇਰੇ ਬਾਪੂ ਦੇ ਸੂਟ ਸਵਾ ਕੇ ਦੋ ਘੱਲ ਦੇਣੇ ਸਿਆਲ ਵਾਲੇ ਘਰੇ ਖੱਦਰ ਦੇ,
ਹੂੰ। ਹੂੰ। ਅੱਛਾ।
ਨਹੀਂਆਂ ਵਾਲੀ ਦਾ ਪਜਾਮੇ ਸਵਾ ਦੇਣਾ ਤੇ ਡੱਬੀਆਂ ਵਾਲਾ ਬਣਾ ਲੈਣਾ ਕੁੜਤਾ।
ਹੂੰ। ਕੁੜਤਾ।
ਤੇ ਮੇਰੇ ਤਾਂ ਆਪ ਦੁਕਾਨੀ ਸਾਫ ਕੁਆਰੀ ਹੁੰਦੀ ਨਹੀਂ, ਮੈਂ ਖੱਦਰ ਹੀ ਪਾਇਆ, ਖੱਦਰ ਪਾਇਆ।
ਹੂੰ।
ਤੇ
ਇੱਕ ਬੇਬੇ ਤੁਸੀਂ ਗੱਲ ਸੁਣਾਉਂਦੇ ਹੁੰਦੇ ਸੀ ਵੀ ਜਦੋਂ ਤੁਸੀਂ ਖੇਤਾਂ 'ਚ ਕੰਮ ਕਰਨ ਜਾਂਦੇ ਹੁੰਦੇ ਸੀ, ਉਦੋਂ ਤੁਹਾਡੇ ਤੇ ਵੀ ਜ਼ਿਆਦੇ ਮਾੜੇ ਟਾਈਮ ਸੀ, ਤੁਸੀਂ ਟਾਕੀਆਂ ਵਾਲੇ ਸੂਟ ਵੀ ਪਾਏ।
ਹਾਂ, ਜਦੋਂ ਤੇਰੇ ਮਾਮੇ ਦੀ ਅੱਖ ਤੇ ਅਸੀਂ ਬਾਹਰ ਕਣਕ ਵੱਢ ਕੇ ਹਟੇ ਸੀ, ਮੈਂ ਨਾਲ ਕਣਕ ਵਢਾਉਂਦੀ ਸੀ ਤੇ ਕਣ ਹਾਂ,
ਅੱਛਾ। ਹੂੰ ਹੂੰ, ਅੱਛਾ, ਨਾਲ।
ਇਹ ਤੇ ਵੱਡੀ ਬੀਬੀ ਦੋਵੇਂ ਬੜਾ ਵੱਢਦੀਆਂ ਰਹੀਆਂ।
ਅਸੀਂ ਕਣਕ ਵੱਢਦੀਆਂ ਰਹੀਆਂ, ਝੋਨਾ ਝਾੜਦੇ ਰਹੇ ਹਾਂ ਪੁੱਤ।
ਅੱਛਾ। ਮਤਲਬ ਘਰ ਦੀ ਰੋਟੀ ਪਾਣੀ ਵੀ ਕਰਨਾ ਤੇ ਕਣਕ ਵੀ ਵਢਾਉਣੀ ਨਾਲ।
ਇਹ ਘਰੇ ਇਹ ਨਿੱਕੀ ਜਿਹੀ ਸੀ, ਇਹ ਘਰ ਨਿੱਕੀ ਜਿਹੀ ਲੱਗ ਗਈ ਸੀ।
ਅੱਛਾ, ਇਹਨੇ ਫੁਲਕੇ ਲਾ।
ਸਵੇਰ ਵਾਲਾ ਤਾਂ ਸਾਰਾ ਮੈਂ ਕਰਾ ਜਾਣਾ, ਫਿਰ ਇਹਨੇ ਸਹੇਲੀਆਂ ਨਾਲ ਕੱਢੀ ਜਾਣਾ।
ਹਾਂ।
ਚਾਹ ਦਾ ਪਤੀਲਾ ਮੈਂ ਉੱਥੇ ਹੀ ਲੈ ਜਾਂਦੀ ਸੀ, ਮੂਹਰੇ ਮਈਆਂ ਦੋ ਸੀ, ਤਿੰਨ ਸੀ, ਲਾ ਲੈਣੀਆਂ।
ਨਾਲ ਹੀ ਚਾਹ ਬਣਾਉਣੀ। ਅੱਛਾ। ਵੀ ਜਵਾਕ ਰੱਬ ਆਸਰੇ ਛੱਡ ਜਾਣੇ।
ਲਾ ਕੇ ਅਸੀਂ ਚੱਲ ਜਵਾਕ ਪੜ੍ਹਨ ਜਾਂਦੇ ਸੀ, ਇਹ ਵੀ ਜਾਂਦੀ ਸੀ। ਊਂ ਤਾਂ ਪਹਿਲਾਂ ਸੀ ਪੜ੍ਹੀ ਐ ਵੀ।
ਹਾਂ ਹਾਂ। ਹੂੰ ਹੂੰ, ਪਰ ਫਿਰ ਵੀ ਹੁਣ ਆਪਾਂ ਬੱਚੇ ਭਾਵਾਂ ਵੀਹਾਂ ਸਾਲਾਂ ਦੇ ਹੋ ਜਾਣ, ਇਕੱਲੇ ਨਹੀਂ ਛੱਡਦੇ, ਉਦੋਂ ਮਜਬੂਰੀ ਇਹੋ ਜਿਹੀ ਸੀ।
ਨਾ ਨਾ, ਬਸ ਬਾਹਰ ਡਾ ਲੈਣਾ ਇਹਨਾਂ ਨੇ, ਕੁੜੀਆਂ ਸਹੇਲੀਆਂ ਨੂੰ ਲੈ ਆਉਣਾ, ਕੱਢਣ ਬੁਣਨ ਇਹਨੇ, ਉੱਥੇ ਕੋਲੇ ਬਹਿ ਜਾਣਾ।
ਸਮਾਂ ਚੰਗਾ ਸੀ ਨਾ ਉਦੋਂ ਫਿਰ ਵੀ। ਹਾਂ
ਚਾਹ ਚੂਹ ਮੈਂ ਲੈ ਜਾਣੀ, ਫਿਕਰੀ ਸਾਰੀ ਦਿਹਾੜੀ ਹੋ ਜਾਂਦੀ ਸੀ ਇਹਨੇ।
ਹਾਂ
ਇਹਨਾਂ ਦੇ ਆਉਂਦਿਆਂ ਨੂੰ ਰੋਟੀ ਪਾਣੀ ਕਰ ਲਈਦਾ ਸੀ।
ਤੇ ਮੇਰੇ ਆਉਂਦਿਆਂ ਨੂੰ ਦਾਲ ਪਾਣੀ ਧਰ ਲੈਂਦੀ ਸੀ, ਆਟਾ ਊਟਾ ਗੁੰਨ ਲੈਂਦੀ ਸੀ, ਰੋਟੀਆਂ ਵੀ ਜੇ ਕਿਤੇ ਤੰਦੂਰ 'ਤੇ ਹੀ ਬਾਹਲੇ ਲਾਉਂਦੇ ਸੀ ਬੇਬੇ ਕੇ, ਤੇ ਉੱਥੇ ਹੀ ਅਸੀਂ ਲਾ ਲਿਆਉਣਾ।
ਹਾਂ। ਅੱਛਾ। ਹਾਂ ਹਾਂ ਹਾਂ।
ਤੇ ਬਸ ਅਸੀਂ ਫੇਰ ਜਦੋਂ ਬਹੁਤ ਚਿਰ ਅਸੀਂ
ਆ ਵੀ ਖੇਤ ਵਾਲੀ ਗੱਲ ਦੱਸਦੇ ਪਏ ਸੀ ਤੁਸੀਂ, ਖੇਤ ਜਾਣਾ।
ਖੇਤ ਜਾਣਾ, ਪੰਜ ਸੂਟ ਸਵਾਏ ਸੀ ਮੈਂ ਅੱਜ ਸਵੇਰੇ ਮੈਂ ਹੋਰ ਪਾ ਜਾਣਾ, ਜਦੋਂ ਮੈਂ ਨਾਲ ਨਹੀਂ ਅਜੇ ਕੰਮ ਕਰਦੀ ਹੁੰਦੀ ਸੀ।
ਹੂੰ ਹੂੰ ਹੂੰ
ਤੇ ਦੂਆ ਨੇ ਚਾਹ ਲੈ ਕੇ ਜਾਣੀ, ਫਿਰ ਹੋਰ ਪਾ ਜਾਣਾ।
ਹੂੰ
ਜਦੋਂ ਮੈਂ ਦੂਆ ਨੇ ਫੇਰ ਹੱਥ ਨਹੀਂ ਪਾ ਰੋਟੀ ਲੈ ਕੇ ਜਾਣੀ, ਫੇਰ ਹੱਥ ਦੀ ਚਾਹ ਲਿਜਾਣੀ, ਫੇਰ ਵਾਢਿਆਂ ਨੇ ਉੱਠ ਉੱਠ ਕੇ ਖੜੇ ਹੋਣਾ, ਆਖਣਾ ਸਹੁਰਿਓ ਤੋਰ ਤਾਂ ਉਹਦੀ ਆ ਤੇ ਲੀੜੇ ਉਹੋ ਜਿਹੇ ਨਹੀਂ ਗੇ, ਲੀੜੇ ਨਹੀਂ ਉਹਦੇ ਤੇ ਸਾਡੇ ਨਾਲ ਅਸੀਂ
ਹੂੰ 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 ਹੂੰ। ਭਾਵਾਂ ਵੀ ਮਾੜਾ ਟਾਈਮ ਸੀ ਤਾਂ ਵੀ ਤੁਸੀਂ ਜਤਾਇਆ ਨਹੀਂ, ਵੀ ਬਾਪੂ ਦੀ ਇੱਜ਼ਤ ਪੂਰੀ ਬਣਾ ਕੇ ਰੱਖੀ ਵੀ ਮੈਂ ਟੌਰ ਨਾਲ ਰਹਿਨੀ ਆ।
ਨਾ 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 ਨਾ, ਹਾਂ, ਜਮਾਂ ਨਹੀਂ ਕਿਤੇ।
ਹਾਂ। ਤੇ ਅੱਜ ਕੱਲ ਸਾਡੇ ਵਰਗੀਆਂ ਛੱਤੀ ਛੱਤੀ ਸੂਟ ਪਾ ਕੇ ਫਿਰ ਵੀ ਕਹਿੰਦੀਆਂ ਸਾਡੇ ਬੰਦੇ ਸਾਨੂੰ ਸੂਟ ਨਹੀਂ ਲੈ ਕੇ ਦਿੰਦੇ।
ਹਾਂ, ਤੇ ਮੁੜ ਕੇ ਫਿਰ ਬਸ ਉਹਦਾ ਕੰਮ ਚੱਲਦਾ ਚੱਲਦਾ ਸਾਡਾ ਐਵੇਂ ਆਖਾਂ, ਫਿਰ ਅਸੀਂ ਨਾ ਦੂਆ ਨਹੀਂ ਠੇਕੇ ਤੇ ਪੈਲੀ ਜਾਂ ਦੁੱਧ ਦੇ ਵਿੱਚੋਂ, ਉਦੋਂ ਨਾ ਰੁਪਈਏ ਦੂਆ ਨਹੀਂ ਪੰਜ ਸੌ ਨੂੰ ਠੇਕੇ ਤੇ ਪੈਲੀ ਸੀ।
ਹੂੰ। ਅੱਛਾ। ਪੰਜ ਸੌ ਰੁਪਈਆ।
ਹਾਂ, ਥੋਡੀਆਂ ਦੀ।
ਠੀਕ। ਹੂੰ
ਬਾਪੂ ਕੀ ਤਾਂ ਉੱਥੇ ਲੈ ਕੇ ਆਏ ਤੇ ਕਿਉਂ ਬਾਹਰ ਬੋਲਡ ਸੀਗੇ, ਤੇ ਅਸੀਂ ਕਿਸੇ ਨਾਲ ਮੀੜੀ ਬੁੜੀ ਕਰ ਲੈਣੀ, ਚੱਲ ਕਰਾ ਦੇਣਾ ਤੇਰੇ ਬਾਪੂ ਨੇ, ਤੇ ਉਹਨਾਂ ਨੇ ਵਾਹੂ ਦੇਣੀ।
ਹੂੰ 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 ਹੂੰ
ਬਾਹਲਾ ਸਾਡਾ ਸਾਡੇ ਸੀਗੇ ਲਾਹੌਰ ਦੇ, ਉਹ ਬਾਹਲਾ ਸਾਡਾ ਕਰਦੇ ਸੀ।
ਹੂੰ।
ਉਹਨਾਂ ਕੋਲੇ ਟਰੈਕਟਰ ਸੀ ਤੇ ਗੁਰਚੰਦ ਕਿਆਂ ਕੋਲੇ ਟਰੈਕਟਰ ਸੀ।
ਹੂੰ। ਹੂੰ।
ਅਸੀਂ ਤਾਂ ਫਿਰ ਉਹ ਦੋ ਦੋ ਘਰਾਂ ਕੋਲੇ ਟਰੈਕਟਰ ਸੀ।
ਹੂੰ।
ਉਹਨਾਂ ਨਾਲ ਤੇਰੇ ਬਾਪੂ ਨੇ ਯਾਰੀ ਪਾ ਲਈ।
ਹੂੰ।
ਜਦੋਂ ਪਾਈ ਤੇ ਬਸ ਉਹ ਜਦੋਂ ਕੋਈ ਕੰਮ ਹੋਣਾ, ਆਖਣਾ ਆ ਜਾ ਸਾਡੇ ਨਾਲ ਕਰਾ ਦੇ ਤੇ ਅਸੀਂ ਤੇਰੀ ਪੈਲੀ ਵਾਹ ਦਿਆਂਗੇ।
ਹੂੰ। ਵੀ ਉਦੋਂ ਐਵੇਂ ਕਰ ਲੈਂਦੇ ਸੀ ਵੀ ਇੱਕ ਦੂਜੇ ਦੀ ਮਦਦ ਇੱਕ ਦੂਜੇ ਦੀ ਮਦਦ ਕਰਦੇ ਨੀ।
ਕਰਦੇ ਸੀ।
ਫਲਾਨੇ ਵੱਟੇ ਮੇਰਾ ਫਲਾਨਾ ਕੰਮ ਕਰ ਦੋ, ਹਨਾ।
ਹਾਂ ਹਾਂ
ਉਦੋਂ ਵਾਢੀ ਵੀ ਰਲ ਕੇ ਕਰ ਲੈਣੀ, ਇੱਕ ਦਿਨ ਵਾਢੀ ਵੱਡੇ ਭਰਾ ਦੀ ਕਰ ਦੋ, ਅਗਲੇ ਦਿਨ ਦੂਜੇ ਦੀ ਕਰ ਦੋ, ਸਾਰੇ ਜਣੇ ਰਲ ਕੇ।
ਹਾਂ ਹਾਂ। ਇਹ ਫੇਰ ਅਸੀਂ ਨਾ ਛੇ ਕਿੱਲੇ ਸੀ ਸੋਢੀਆਂ ਦੇ, ਤੇ ਉਹ ਅਸੀਂ ਨਾ ਆਪਣੇ ਪਿੰਡ 'ਚ ਇੱਕ ਜਿਹੜੀ ਕੁੜੀ ਸੀਗੀ, ਉਹ ਮੇਰੇ ਲੀੜੇ ਲੂੜੇ ਸਿਉਂ ਦਿੰਦੀ ਸੀ।
ਅੱਛਾ। ਹੂੰ।
ਪਹਿਲਾਂ ਤੇਰੇ ਬਾਪੂ ਨੇ ਮਸ਼ੀਨ ਦਾ ਹੀ ਕੰਮ ਕੀਤਾ, ਮਸ਼ੀਨ ਲੈਣ ਜਾਣ ਦਾ।
ਅੱਛਾ।
ਲੀੜੇ ਸਿਉਣ ਵਾਲੀ ਨਾ ਮਸ਼ੀਨ ਲਿਆਈਏ ਪਹਿਲਾਂ ਜਦੋਂ ਪੈਸੇ ਵੱਟੇ।
ਹੂੰ। ਅੱਛਾ।
ਅਸੀਂ ਮਸ਼ੀਨ ਲਿਆਏ। ਮਸ਼ੀਨ ਕੀ
ਦੋ ਲਿਆਂਦੀਆਂ ਮਸ਼ੀਨਾਂ ਚਾਚੇ ਨੇ ਲੁਧਿਆਣੇ, ਇੱਕ ਭੂਆ ਮੇਜੀ ਨੂੰ ਤੇ ਇੱਕ ਘਰੇ ਸੌ ਰੁਪਈਏ ਦੀ ਮਸ਼ੀਨ ਲਿਆਂਦੀ।
ਤੈਨੂੰ ਦੱਸਦੀ ਐ,
ਅੱਛਾ।
ਉਹਨੂੰ ਕੀ ਦੱਸੀਏ। ਉਹ ਨਾ ਆਏ ਕੁਆੜੀਏ, ਕੁਆੜ ਉੱਥੇ ਉਦੋਂ ਖੂਹ ਖਾਹ ਚੱਕ ਦਿੰਦੇ ਸੀ ਨਾ, ਬੋਰ ਬਾਰ ਕਰਦੇ ਸੀ।
ਹੂੰ। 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 ਹੂੰ।
ਕੁਆੜੀਏ ਆਏ ਤੇ ਉਹ ਆਂਹਦੇ ਨਾ, ਸਰਦਾਰ ਜੀ ਅਸੀਂ ਕੁਆੜ ਖਰੀਦਦੇ ਹਾਂ।
ਹਾਂ।
ਤੇ ਉਹ ਸਾਡਾ ਖੂਹ ਸੀ ਜਿਹੜਾ ਸਾਂਝਾ ਜਿਹੜਾ, ਉਹਨਾਂ ਦੀ ਅਸੀਂ ਟਿੰਡਾਂ ਟੁੰਡਾਂ ਜੋ ਕੁਆੜ ਉਹਨਾਂ ਨੂੰ ਦਵਾਤਾ ਤੇਰੇ ਬਾਪੂ ਨੇ।
ਹੂੰ। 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 ਹੂੰ।
ਨਾ ਹੀ ਉਹਨੂੰ ਘਰੇ ਚਾਹ ਪਿਆਈ, ਰੋਟੀ ਖਵਾਈ। ਜਦੋਂ ਖਵਾਈ ਨਾ ਤੇ ਉਹ ਕਹਿੰਦੇ ਨਾ ਦੂਆ ਨਹੀਂ, ਇਹ ਆਂਹਦਾ ਮੈਂ ਨਾ ਨਾਲ ਹੀ ਤਿਆਰ ਹੋਇਆ ਵਾ ਸੀ, ਮੈਂ ਮੋਗਿਓ ਮਸ਼ੀਨ ਲੈਣ ਜਾਣਾ।
ਅੱਛਾ।
ਉਹ ਕਹਿੰਦੇ ਨਾ ਤੂੰ ਨਾ ਇਉਂ ਕਰ, ਤੂੰ ਨਾ ਸਵੇਰੇ ਪਹਿਲੀ ਗੱਡੀ ਆ ਜੀ, ਸਾਡੀ ਲੁਧਿਆਣੇ ਦੁਕਾਨੀ ਹੈਗੀ ਹੈ ਦੁਕਾਨ ਮਸ਼ੀਨਾਂ ਦੀ, ਤੈਨੂੰ ਅਸੀਂ ਨਾਲ ਚੱਲਾਂਗੇ, ਤੈਨੂੰ ਦਵਾ ਕੇ ਲਿਆਵਾਂਗੇ।
ਹੂੰ। ਅੱਛਾ। ਠੀਕ ਆ।
ਉਹਨਾਂ ਨੇ ਇੰਨਾ ਕਦਰ ਕੀਤਾ
ਮਤਲਬ ਉਹਨਾਂ ਦਿਨਾਂ ਚ ਨਾਨਾ ਲੁਧਿਆਣੇ ਦੀ ਸ਼ਾਪਿੰਗ ਵੀ ਕੀਤੀ ਹੋਈ ਆ।
ਨਾ ਬੜੀ।
ਹੂੰ। ਹੂੰ।
ਫੇਰ ਉੱਥੋਂ ਜਦੋਂ ਸਵੇਰੇ ਗੱਡੀ ਚੜ੍ਹ ਗਿਆ, ਉੱਥੇ ਉਹਨਾਂ ਨੇ ਵਿਚਾਰਿਆਂ ਨੇ ਇੱਕ ਮੂਹਰੇ ਖੜੇ ਗੱਡੀਆਂ ਉਤਰਨ ਦੇ ਸਾਰ ਕੁਆੜੀਏ।
ਹੂੰ। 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 ਹੂੰ।
ਫੇਰ ਉਹ ਘਰੇ ਲੈ ਕੇ ਗਏ, ਉਹਨੇ ਚਾਹ ਪਿਆਈ, ਰੋਟੀ ਖਵਾਈ, ਬਹੁਤ ਵਧੀਆ ਖਵਾ ਕੇ ਫਿਰ ਇੱਕ ਜਣਾ ਉਹ ਨਾਲ ਗਿਆ।
ਅੱਛਾ। ਅੱਛਾ। ਹੂੰ।
ਜਦੋਂ ਨਾਲ ਗਿਆ ਫਿਰ ਲੁਧਿਆਣੋਂ ਸੌ ਸੌ ਦੀਆਂ ਦੋ, ਫਿਰ ਮੇਜੀ ਨੂੰ ਪੁੱਛ ਲਿਆ, ਮੇਜੀ ਆਂਹਦੀ ਮੈਂ ਵੀ ਲੈਣੀ ਹੈ, ਤੇਰੀ ਭੂਆ
ਹੂੰ। ਭੂਆ ਦਾ ਨਾਨੇ ਦੀ ਭੈਣ।
ਉਹਨੂੰ ਭੈਣ, ਉਹਨੂੰ ਦੂਆ ਨੇ ਬੀਬੀ ਨੂੰ ਆਖਿਆ ਤੇ ਉਹ ਕਹਿੰਦੀ ਮੈਨੂੰ ਵੀ ਵੀਰਾ ਇੱਕ ਲਿਆ ਦੇ।
ਹੂੰ। ਠੀਕ ਆ।
ਫਿਰ ਦੋ ਮਸ਼ੀਨਾਂ ਪੰਜ ਪੰਜ ਸੌ ਦੀਆਂ ਮਸ਼ੀਨਾਂ ਲਈਆਂ, ਸੌ ਸੌ ਦੀ ਨਹੀਂ, ਸੌ ਦਾ ਤਾਂ ਲਿਆ ਸੀ, ਪੰਜ ਪੰਜ ਸੌ ਦੀਆਂ ਨਾ ਦੋ ਮਸ਼ੀਨਾਂ ਲਈਆਂ।
ਸੌ ਸੌ ਦੀ।
ਉਹਨੇ ਪੰਜ ਸੌ ਚੋਂ ਨਾ ਸਾਡੀਆਂ ਚਾਰ ਚਾਰ ਸੌ ਦੀਆਂ ਕਰਾ ਦਿੱਤੀਆਂ।
ਅੱਛਾ।
ਉਹ ਆਂਹਦੀਆਂ ਵੀ ਇਹ ਗਰੀਬ ਆ, ਇਹਦੇ ਕੋਲੇ ਵੀ ਸਾਨੂੰ ਇਹਨਾਂ ਨੇ ਇੰਨਾ ਕੰਮ ਕੀਤਾ, ਸਾਡਾ ਕੁਆੜ ਦਵਾਇਆ ਸਾਰੇ ਪਿੰਡ ਦਾ।
ਹੂੰ। ਹੂੰ।
ਤੇ ਫਿਰ ਉਹ ਉਹ ਡੱਬਾ ਇੱਕ ਪਿਆ ਸੀ, ਉਹ ਐਵੇਂ ਦੇਤਾ, ਸਾਡੀ ਤਾਂ ਡੱਬੇ 'ਚ ਪਾਤੀ, ਦੂਜੀ ਐਵੇਂ ਦੇਤੀ।
ਹੂੰ। ਹੂੰ।
ਫਿਰ ਨਾਲ ਅਸੀਂ ਕੈਂਚੀ ਇਹ ਜਾਂਦੇ ਸੀ ਮਲੇਰਕੋਟਲੇ ਤੇਰੀ ਭੂਆ ਕੇ, ਉਹਨਾਂ ਨੇ ਸਾਨੂੰ ਉੱਥੋਂ ਕੈਂਚੀ ਲਿਆ ਕੇ ਦਿੱਤੀ।
ਹੂੰ ਹੂੰ।
ਕੈਂਚੀ ਅਜੇ ਸਾਡੇ ਉਹ ਨਾ ਹਜੇ ਹੈਗੀ ਹੈ ਬਾਰੀ ਦੇ ਨਾਲ ਟੰਗੀ ਵੀ, ਇਹਨਾਂ ਨੇ ਹੋਰ ਨਵੀਆਂ ਲੈ ਗਈਆਂ।
ਅੱਛਾ। ਹੂੰ। ਅੱਛਾ।
ਉਹ ਨਾ ਨਿੱਕੇ ਆਪਣੇ ਤੇਰੇ ਮਾਮੇ ਦੇ ਖਿੰਦਰ ਕੇ ਘਰੇ ਗਏ, ਹਜੇ ਵੀ ਉਹ ਬਾਹਰ ਕੋਈ ਮੁੰਦੇ ਆ ਜੋ ਟਰੈਕਟਰ ਦਾ ਕੰਮ ਕਰਦੇ, ਕੋਈ ਕਰਨਾ ਹੁੰਦਾ, ਉਹ ਕੈਂਚੀ ਨਾ ਕਰਦੇ।
ਹੂੰ। ਮਤਲਬ ਉਹ ਇੰਨੀ ਪੁਰਾਣੀ ਕੈਂਚੀ ਰੱਖੀ ਹੋਈ।
ਇੰਨੀ ਪੁਰਾਣੀ ਕੈਂਚੀ ਹੈਗੀ ਹਜੇ।
ਠੀਕ ਹੈ। ਚਰਖਾ ਹੈਗਾ ਬੇਬੇ ਤੇਰਾ?
ਚਰਖਾ ਮੈਂ ਸਾਡੇ ਲੋਹਗੜ੍ਹ ਦਾ ਮਿਸਤਰੀ ਆਉਂਦਾ ਹੁੰਦਾ ਸੀ, ਤੁਹਾਡੇ ਵੀ ਉਹ ਫਰਸ਼ ਫੁਰਸ਼ ਲਾ ਕੇ ਗਿਆ। ਤੇਰੇ ਬਾ ਮਾਮੇ ਨੇ ਉਹ ਲਵਾਈ ਉੱਥੇ, ਉਹਨੂੰ ਦੇਤਾ ਸੀ।
ਹਾਂ। ਉਹਨਾਂ ਨੂੰ ਦੇਤਾ ਹੈ। ਅੱਛਾ।
ਉਹਦਾ ਮੈਂ ਨਾ ਚਰਖੇ ਦਾ ਜਿਹੜਾ ਪਿੱਤਲ ਲੱਗਿਆ ਸੀ, ਉਹ ਮੈਂ ਲਾਹ ਲਿਆ।
ਹੂੰ ਹੂੰ। ਅੱਛਾ।
ਜਦੋਂ ਮੈਂ ਲਾਹਿਆ, ਉਹ ਨਾ ਕਿੱਲੋ ਹੋਇਆ, ਕਿੱਲੋ ਪਿੱਤਲ।
ਅੱਛਾ।
ਫਿਰ ਉਹਦਾ ਮੈਂ ਨਾ ਪਤੀਲਾ ਲਿਆ,
ਅੱਛਾ। ਅੱਛਾ।
ਇੰਨਾ ਪਿੱਤਲ ਲੱਗਿਆ ਸੀ ਉਹਨੂੰ।
ਬਹੁਤ ਪਹਿਲਾਂ ਲੱਗਦਾ ਸੀ ਨਾ।
ਕਿਆ ਤੋਂ ਆਇਆ ਸੀ ਚਰਖਾ ਤੇ ਪੀੜ੍ਹੀ।
ਹੂੰ।
ਚਰਖਾ, ਪੀੜ੍ਹੀ ਇੱਕ ਕੋ ਕੋਈ ਕੋਈ ਮੇਚ ਨਹੀਂ ਸੀ ਦਿੰਦਾ, ਕੋਈ ਦੀਵਾਨ ਕੁਰਸੀ ਨਹੀਂ ਸੀ ਦਿੰਦਾ।
ਉਦੋਂ ਦਾਜ 'ਚ ਇਹ ਚੀਜ਼ਾਂ ਦਿੰਦੇ ਹੋਣੇ ਹਨਾ। ਹੂੰ।
ਤੇ ਇਹ ਮਨਾਵੇ ਵਾਲੀਆਂ ਮੇਰੀਆਂ ਭੈਣਾਂ,
ਹੂੰ।
ਦੋ ਕੁਰਸੀਆਂ ਦੋਵੇਂ ਭੈਣਾਂ ਤੇ ਇੱਕ ਮੇਜ਼,
ਹੂੰ।
ਇਹ ਮੈਨੂੰ ਦਿੱਤਾ ਸੀ ਇਹਨਾਂ ਨੇ। ਤੇ ਤੇਰਾ ਬਾਪੂ ਲੜ ਪਿਆ, ਬਾਪੂ ਮੇਰਾ ਆਂਦਾ, ਇਹ ਕੀ ਕਰਨੇ ਬਾਲਣ।
ਹੂੰ। ਹੂੰ। ਹੂੰ।
ਫੇਰ ਦੂਆ ਨੇ ਮੈਨੂੰ ਦੂਜੀ ਵਾਰ ਫੇਰ ਛੱਡ ਕੇ ਗਿਆ ਆਪ ਬੋਤੇ ਤੇ, ਨਾ ਤੇ ਨਾ ਹੀ ਉਹ ਛੱਡ ਗਿਆ।
ਹੂੰ। ਹੂੰ। ਅੱਛਾ, ਉਦੋਂ ਬੋਤੇ ਤੇ ਆਉਂਦੇ ਜਾਂਦੇ ਹੁੰਦੇ ਸੀ।
ਹਾਂ,
ਤੇ ਇੰਨੀ ਦੂਰੋਂ ਟਾਈਮ ਟਾਈਮ ਜ਼ਿਆਦਾ ਨਹੀਂ ਸੀ ਲੱਗਦਾ?
ਟਾਈਮ ਬਿੱਲੇ ਦੂਆ ਨਹੀਂ, ਤੈਨੂੰ ਪਤਾ, ਤੁਰ ਕੇ ਆਉਂਦੇ ਤਾਂ ਦੂਆ ਨਹੀਂ ਘੰਟੇ 'ਚ ਕੰਮ ਨਾਲੇ ਮੋਗੇ ਆ ਜਾਂਦੇ ਸੀ ਤੁਰ ਕੇ, ਜਿਹੜੇ ਹੁਣ ਸਕੂਟਰਾਂ ਤੇ ਤੇ ਕਾਰਾਂ ਤੇ ਵੀ ਨਹੀਂ ਆਉਂਦੇ ਘੰਟੇ 'ਚ,
ਹਾਂ, ਰਸ਼ ਜ਼ਿਆਦਾ ਹੋ ਗਿਆ ਨਾ ਉਦੋਂ, ਸਿੱਧੇ ਰਾਹ ਭੱਜੇ ਆਉਣਾ।
ਸਿੱਧੇ ਰਾਹ ਅਸੀਂ ਭੱਜੇ ਆਉਣੇ।